ਮਾਰਕਿਟ ਕਮੇਟੀ ਸਮਾਣਾ ਅਤੇ ਸਬਜ਼ੀ ਮੰਡੀ ਫੜੀ ਵਾਲਿਆਂ ਦੇ ਵਿਚਕਾਰ ਕੀ ਇਸ਼ੂ ਚੱਲ ਰਿਹਾ ਹੈ, ਤੁਹਾਨੂੰ ਸਾਰੀ ਅਪਡੇਟ ਦੇਵਾਂਗੇ। ਤੁਸੀਂ ਜਰੂਰ ਜੁੜੇ ਰਹੋ ਇੱਕ ਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ।
ਅਸੀਂ ਬੈਠੇ ਹਾਂ, ਮੰਤਰੀ ਸਾਹਿਬ ਦਾ ਹੁਕਮ ਹੈ, ਉਹਨਾਂ ਨੂੰ ਵੀ ਜਗ੍ਹਾ ਦੇਵਾਂਗੇ ਅਸੀਂ। ਅੱਜ ਦਾ ਨਹੀਂ, 6 ਮਹੀਨੇ ਦਾ ਇਹਨਾਂ ਦਾ ਅਸੀਂ ਜਿਹੜਾ ਹੈਗਾ ਉਹ ਕੰਮ ਅਸੀਂ ਸਟਾਰਟ ਕਰ ਰਹੇ ਹਾਂ। ਉਹ ਸਾਡਾ ਪਾਸ ਹੋਣ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਹੋ ਜਾਵੇ। ਇਹਨਾਂ ਨੂੰ ਅਲੱਗ ਤੋਂ ਜਗ੍ਹਾ ਦੇ ਕੇ, ਜਾਂ ਤਾਂ ਸਾਡੇ ਕੋਲ ਸ਼ੈੱਡ ਪਿਆ, ਉਹਦੇ 'ਚ ਜਿੰਨਾ ਚਿਰ ਤਿਆਰ ਨਹੀਂ ਹੁੰਦਾ ਉਹਦੇ 'ਚ ਬੈਠਣ। ਜਿੱਦੇ ਅਸੀਂ ਇਹਨਾਂ ਨੂੰ ਮਿੱਟੀ ਪਾ ਕੇ, ਲੋਕ ਟਾਇਲ ਲਾ ਕੇ ਇਹਨਾਂ ਨੂੰ ਜਗ੍ਹਾ ਦੇ ਦਾਂਗੇ ਪ੍ਰੋਪਰ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਇਹਨਾਂ ਦਾ ਕੋਈ ਅਸੀਂ ਰੁਜ਼ਗਾਰ ਖੋਹ ਰਹੇ ਹਾਂ ਇੱਥੇ ਜਾਂ ਸਰਕਾਰ ਖੋਹ ਰਹੀ ਹੈ। ਸਰਕਾਰ ਤਾਂ ਰੁਜ਼ਗਾਰ ਦੇ ਰਹੀ ਹੈ। ਵਧੀਆ ਇਹਨਾਂ ਨੂੰ ਪ੍ਰੋਪਰ ਵਧੀਆ ਤਰੀਕੇ ਨਾਲ ਬਣਾ ਕੇ ਦੇਵਾਂਗੇ। ਇਹ ਹੁਣ ਦਿੱਕਤ ਆਉਂਦੀ ਸੀ ਵੀ ਸੜਕ ਦੇ ਉੱਪਰ ਬੈਠੇ ਸੀਗੇ ਲੋਕ, ਬਹੁਤ ਤੰਗ ਸੀ, ਗੱਡੀ ਲੈ ਕੇ ਆਉਂਦਾ ਕੋਈ, ਮੋਟਰਸਾਈਕਲ ਲੈ ਕੇ ਆਉਂਦਾ ਸੀ ਕੋਈ, ਸਾਈਕਲ ਲੈ ਕੇ ਆਉਂਦਾ। ਲੋਕ ਹਰੇਕ ਕਹਿੰਦਾ ਸੀ ਵੀ ਮੈਂ ਜਿਹੜਾ ਮੰਡੀ ਦੀ ਸੜਕ ਦੇ ਉੱਪਰ ਹੈ, ਇਹਨਾਂ ਨੂੰ ਰੇਹੜੀ ਫੜੀ ਵਾਲਿਆਂ ਨੂੰ ਥੋੜ੍ਹੀ ਜਿਹੀ ਜਗ੍ਹਾ ਦਿੱਤੀ ਜਾਵੇ। ਇਹ ਇਸ ਕਰਕੇ ਚਲੋ ਉਧਰਲੇ ਪਾਸੇ ਪ੍ਰੋਜੈਕਟ।
ਪਰਲੇ ਪਾਸੇ ਬੈਠਾਂਗੇ, ਉੱਥੇ ਜੀਰੀ ਆਊਗੀ ਅਗਲੇ ਡੇਢ ਮਹੀਨੇ ਬਾਅਦ, ਬੋਲੇ ਫਿਰ ਸਾਨੂੰ ਫਿਰ ਕਹਾਂਗੇ ਇੱਥੋਂ।
ਨਹੀਂ ਸਰ, ਉਹ ਮੰਡੀ ਹੈ ਜਿਹੜੀ ਸਾਡੀ ਸਬਜ਼ੀ ਮੰਡੀ ਆ, ਉੱਥੋਂ ਕੋਈ ਜੀਰੇ ਵਾਸਤੇ, ਫਸਲ ਵਾਸਤੇ ਨਹੀਂ, ਉਹ ਤਾਂ ਚਲੋ ਵਿਹਲੀ ਪਈ ਹੈ, ਉੱਥੇ ਕਿਸਾਨ ਉਦੋਂ ਸਿੱਟ ਲੈਂਦਾ। ਜੇ ਆਪਣੀਆਂ ਉੱਥੇ ਰੇਹੜੀਆਂ ਫੜੀਆਂ ਲੱਗੀਆਂ ਹੋਈਆਂ ਨੇ, ਫਿਰ ਕਿਸਾਨ ਕਿਉਂ ਸਿੱਟੂਗਾ ਜਦ ਉੱਥੇ ਜਗ੍ਹਾ ਹੀ ਨਹੀਂ ਹੋਊ?
ਠੀਕ ਹੈ, ਠੀਕ ਹੈ।
ਠੀਕ ਹੈ।
ਹਨਾ।
ਇਹ ਮਸਲਾ ਯਾਨੀ ਕਿ ਕੰਡੇ ਦਾ ਪ੍ਰੋਵੀਜ਼ਨ ਤੇ 4-5 ਮਹੀਨਿਆਂ ਤੋਂ ਇੱਥੇ ਆ ਗਈ, ਮੈਜ਼ਰਮੈਂਟ ਹੋ ਚੁੱਕੀ ਹੈ, ਠੀਕ ਹੈ ਜੀ। ਉਹ ਇਹਨਾਂ ਨੂੰ ਕਹਿ ਚੁੱਕੇ ਨੇ, ਨੋਟਿਸ ਮੇਰੇ ਕੋਲ ਵੀ ਆਇਆ ਸੀਗਾ ਐਜ਼ ਏ ਪ੍ਰਧਾਨ ਕਰਕੇ, ਤੇ ਇਹਨਾਂ ਫੜੀਆਂ ਨੂੰ ਵੀ ਨੋਟਿਸ ਉਹਨਾਂ ਦਿੱਤੇ ਨੇ ਮਾਰਕੀਟ ਕਮੇਟੀ ਨੇ ਵੀ ਭਾਈ ਤੁਸੀਂ ਜਗ੍ਹਾ ਖਾਲੀ ਕਰ ਦਿਓ, ਅਸੀਂ ਤੁਹਾਨੂੰ ਪਰਲੀ ਸਾਈਡ ਸ਼ੈੱਡ ਖਾਲੀ ਪਿਆ ਜਿਹੜਾ ਸਬਜ਼ੀ ਮੰਡੀ ਦਾ, ਉੱਥੇ ਤੁਹਾਨੂੰ ਬਿਠਾ ਦੇਣਾ। ਪਰ ਇਹ ਉੱਥੇ ਜਾਂਦੇ ਨਹੀਂ ਹੈਗੇ ਕਿਸੇ। ਅਸੀਂ ਵੀ ਇਹਨਾਂ ਦੀ ਮਿੰਨਤ ਕੀਤੀ ਵੀ ਤੁਸੀਂ ਉੱਥੇ ਚੱਲ ਜਾਓ। ਫਿਰ ਇਹਨਾਂ ਨੂੰ ਅਸੀਂ ਕਿਹਾ ਵੀ ਤੁਹਾਨੂੰ ਉਰਲੀ ਸਾਈਡ ਤੇ ਹੀ ਬਿਠਾ ਦਿੰਦੇ ਹਾਂ, ਜਗ੍ਹਾ ਘੱਟ ਕਰਕੇ 12-12 ਫੁੱਟ ਜਗ੍ਹਾ ਦਿੱਤੀ ਇਹਨਾਂ ਨੂੰ ਵੀ 8-8 ਫੁੱਟ ਤੇ ਤੁਹਾਨੂੰ ਸੈਟਿੰਗ ਕਰਦੇ ਆ, ਜਦੋਂ ਕੰਡਾ ਲੱਗ ਜਾਏਗਾ। ਫਿਰ ਮੰਤਰੀ ਸਾਹਿਬ ਨੇ ਕੋਲ ਵੀ ਜਾਣੀ ਕਿ ਇਹੀ ਗੱਲ ਕੀਤੀ, ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਵਾਇਆ, ਉਹ ਜਗ੍ਹਾ ਵੇਖ ਵੀ ਗਿਆ। ਬਲਕਾਰ ਸਿੰਘ ਜੀ ਦੇ ਸਾਡੇ ਗੱਜੂ ਮਾਜਰਾ ਸਾਹਿਬ, ਉਹਨਾਂ ਨੇ ਵੀ ਇਹਨਾਂ ਨੂੰ ਸਮਝਾਇਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ। ਉਹਨਾਂ ਕਿਹਾ ਵੀ ਆਹ ਕੰਟੀਨ ਦੇ ਨਾਲ ਅਸੀਂ ਜਗ੍ਹਾ ਬਣਾ ਕੇ ਵਧੀਆ ਢੰਗ ਨਾਲ ਫੜੀਆਂ ਬਣਾ ਕੇ ਤੁਹਾਨੂੰ ਪ੍ਰੋਪਰ ਦੇ ਦਿੰਦੇ ਹਾਂ, ਤੇ ਪਰ ਜਿਹੜਾ ਮਹੀਨਾ ਹੈਗਾ ਉਹ ਮਹੀਨੇ ਦੇ ਵਿੱਚ ਮਸਲਾ ਤੁਹਾਡਾ ਹੱਲ ਹੋ ਜਾਏਗਾ। ਪਰ ਇਹ ਸਵੇਰ ਦੇ ਹੜਤਾਲ ਤੇ ਨੇ, ਚਲੋ ਇਹਨਾਂ ਦਾ ਵੀ ਰਾਈਟ ਸੀ, ਇਹ ਆਪਣੇ ਬੈਠੇ ਨੇ। ਬਲਕਾਰ ਸਿੰਘ ਜੀ ਆ ਗਏ ਨੇ ਹੁਣ, ਉਹਨਾਂ ਬਲਕਾਰ ਸਿੰਘ ਜੀ ਸਮਝਾ ਕੇ ਮਸਲਾ ਹੱਲ ਕਰ ਦੇਣ।
ਓਕੇ, ਬਹੁਤ ਬਹੁਤ ਧੰਨਵਾਦ ਜੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਸ਼ਿਵ ਕੁਮਾਰ ਹੈ।
ਸ਼ਿਵ ਕੁਮਾਰ ਜੀ, ਤੁਹਾਡੇ ਨਾਲ ਜਿਹੜਾ ਕੋਈ ਧੱਕਾ ਤਾਂ ਨਹੀਂ ਹੋ ਰਿਹਾ?
ਧੱਕਾ ਜੀ, ਜਦੋਂ ਕੋਈ ਵੀ ਕੰਮ ਹੋਣਾ ਹੁੰਦਾ ਹੈ ਮੰਡੀ 'ਚ, ਕਹਿੰਦੇ ਫੜੀਆਂ ਲੈ ਜਾਓ ਇੱਧਰ, ਕਦੇ ਕਹਿੰਦੇ ਵੀ ਜਗ੍ਹਾ ਘਟਾ ਲਓ, ਕਹਿੰਦੇ ਕਿ ਇੱਧਰ ਚੱਕ ਕੇ ਉੱਧਰ ਲੈ ਜਾਓ, ਕਦੇ ਉੱਧਰ ਲੈ ਜਾਓ, ਕੋਈ ਪੱਕਾ ਸਾਨੂੰ ਦਿੱਤਾ ਨਹੀਂ ਗਿਆ। ਅਸੀਂ 1500 ਰੁਪਏ ਮਹੀਨਾ ਜੀ ਆਪਣਾ ਫੀਸ ਭਰ ਰਹੇ ਹਾਂ, ਉਰੇ ਕਿਰਾਇਆ ਭਰ ਰਹੇ ਹਾਂ, ਸਾਡੇ ਕੋਲ ਰਸੀਦਾਂ ਵੀ ਪਈਆਂ ਨੇ ਤੇ ਸਾਨੂੰ ਕੋਈ ਸਹੂਲੀਅਤ ਦਿੱਤਾ ਨਹੀਂ ਗਿਆ ਹੋਇਆ ਹੈ ਵੀ।
ਹੁਣ ਮੇਨ ਜੀ ਗੱਲ ਹੈ ਵੀ ਕੀ ਡਿਮਾਂਡ ਕਰਦੇ ਹੋ ਤੁਸੀਂ ਪੰਜਾਬ ਸਰਕਾਰ ਤੋਂ ਔਰ ਮੌਜੂਦਾ ਜੀ ਇੱਥੇ ਮਾਰਕੀਟ ਕਮੇਟੀ ਦੇ ਸਮੂਹ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬ ਤੋਂ?
ਸਾਡਾ ਡਿਮਾਂਡ ਇਹੀ ਹੈਗਾ ਜੀ, ਜਿੱਥੇ ਅਸੀਂ ਬੈਠੇ ਹਾਂ ਜੀ, ਸਾਨੂੰ ਬੈਠਾ ਰਹਿਣ ਦੇਵੇ। ਜੇ ਉਹਨਾਂ ਦਾ ਕੰਡਾ ਦਾ ਮਸਲਾ ਹੈਗਾ, ਕੰਡਾ ਆਪਣਾ ਪੁਰਾਣਾ ਇੱਕ ਬੰਦ ਪਿਆ ਹੈ 3 ਸਾਲ ਤੋਂ, ਉਹ ਵੀ ਠੀਕ ਹੋ ਕੇ ਚੱਲ ਸਕਦਾ ਹੈਗਾ।
ਤੇ ਜੇ ਨਹੀਂ ਉਹਦੇ ਨਾਲ ਸਰਦਾ, ਹੋਰ ਲਵਾਉਣਾ ਹੈਗਾ ਤੇ ਉਹਦੀ ਸਾਈਡ ਕੋਈ ਬਦਲ ਦੇ, ਆਪਣਾ ਜਗ੍ਹਾ ਵਾਧੂ ਪਈ ਹੈ, ਵੀ ਸਾਨੂੰ ਨਾ ਤੰਗ ਕੀਤਾ ਜਾਵੇ।
ਓਕੇ ਜੀ, ਬਹੁਤ ਬਹੁਤ ਧੰਨਵਾਦ। ਬਾਹਰੋਂ ਪ੍ਰਵਾਸੀ ਨੇ, ਉਹਨਾਂ ਕੋਲ ਰਸੀਦ ਵੀ ਜਿਹੜੀ ਤੁਸੀਂ ਲਾਈਵ ਦੇਖ ਰਹੇ ਹੋ, ਇਹ ਰਸੀਦਾਂ ਵੀ ਉਹਨਾਂ ਕੋਲ ਕੱਟੀਆਂ ਹੋਈਆਂ ਨੇ। ਇਹ ਮਾਰਕੀਟ ਕਮੇਟੀ ਵੱਲੋਂ ਕੱਟੀਆਂ ਹੋਈਆਂ ਨੇ ਜੀ?
ਹਾਂਜੀ ਹਾਂਜੀ।
ਸੋ ਕਿਤੇ ਨਾ ਕਿਤੇ ਜਿਹੜਾ ਮਸਲਾ ਹੈ, ਇਹਨੂੰ ਸਰਕਾਰ ਕਿੱਦਾਂ ਸੁਲਝਾ ਪਾਉਂਦੀ ਹੈ, ਸੋ ਇਹ ਦੇਖਣ ਲਈ ਤੁਸੀਂ ਜ਼ਰੂਰ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ।